ਦਿੱਲੀ ਫਿਰੋਜ਼ਪੁਰ ਰੇਲਵੇ ਲਾਈਨ ਤੇ ਬਠਿੰਡਾ ਜੰਕਸ਼ਨ ਤੋਂ ਕਰੀਬ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਸਥਿਤ ਗੋਨਿਆਣਾ ਮੰਡੀ ਦਾ ਭਾਈ ਜਗਤਾ ਜੀ ਰੇਲਵੇ ਸਟੇਸ਼ਨ ਰੇਲਾਂ ਮੁਤਾਬਿਕ ਬਹੁਤ ਨੀਵਾਂ ਅਤੇ ਛੋਟਾ ਹੋਣ ਕਾਰਨ ਸਵਾਰੀਆਂ, ਖਾਸ ਕਰਕੇ ਮਹਿਲਾਵਾਂ, ਬਜ਼ੁਰਗਾਂ, ਅੰਗਹੀਣਾਂ ਤੇ ਮਰੀਜ਼ਾਂ ਨੂੰ ਟਰੇਨ ਚੜ੍ਹਨ ਤੇ ਉਤਰਨ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੁਪਰਫਾਸਟ ਰੇਲ ਗੱਡੀਆਂ ਪਲੇਟਫਾਰਮ ਤੋਂ ਬਹੁਤ ਜ਼ਿਆਦਾ ਲੰਮੀਆਂ ਹੋਣ ਕਾਰਨ ਪਲੇਟਫਾਰਮ ਦੇ ਅੱਗੇ ਅਤੇ ਪਿੱਛੇ ਖੜ੍ਹਦੀਆਂ ਹਨ। ਰਾਤ ਸਮੇਂ ਸੁਪਰਫਾਸਟ ਗੱਡੀਆਂ ਦੇ ਏਸੀ ਕੋਚ ਪਲੇਟਫਾਰਮ ਤੋਂ ਕਾਫੀ ਅੱਗੇ ਲੰਘ ਜਾਂਦੇ ਹਨ ਤੇ ਸਵਾਰੀਆਂ ਨੂੰ ਸਮਾਨ ਸਮੇਤ ਰੇਲ ਤੇ ਚੜ੍ਹਨ ਲਈ ਕਾਫੀ ਜਦੋਜਹਿਦ ਕਰਨੀ ਪੈਂਦੀ ਹੈ। ਇਹਨਾਂ ਸੁਪਰਫਾਸਟ ਗੱਡੀਆਂ ਦਾ ਸਟਾਪੇਜ ਦਾ ਸਮਾਂ ਵੀ ਇੱਕ ਦੋ ਮਿੰਟ ਦਾ ਹੀ ਹੁੰਦਾ ਹੈ। ਸ਼ਹਿਰ ਵਾਸੀਆਂ ਅਤੇ ਸਮਾਜ ਸੇਵੀਆਂ ਵੱਲੋਂ ਰੇਲ ਵਿਭਾਗ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਭਾਈ ਜਗਤਾ ਜੀ ਰੇਲਵੇ ਸਟੇਸ਼ਨ ਉੱਚਾ ਤੇ ਲੰਮਾ ਜ਼ਰੂਰ ਕੀਤਾ ਜਾਵੇ।
ਤੇ ਤੁਹਾਡੀ ਕੀ ਰਾਏ ਜੀ ਇਸ
ਨਹੀਂ, ਮੈਂ ਅ, ਅੱਗੇ ਵੈਸੇ ਬਿੰਟਾ ਜੀ ਨਾਲ ਵੀ ਮੇਰੀ ਕਈ ਵਾਰੀ ਗੱਲ ਹੋ ਚੁੱਕੀ ਹੈ ਇਸ ਟੌਪਿਕ ਦੇ ਉੱਤੇ, ਤੇ ਅਸੀਂ ਰੋਟਰੀ ਬੰਨੀਓਂ ਵੀ ਅੱਗੇ ਪਹਿਲਾਂ ਵੀ ਪਾਇਆ ਹੋਇਆ ਹੈਗਾ, ਕਿਉਂਕਿ ਜਿਹੜੀ ਮੇਨ ਦਿੱਕਤ ਹੈ ਨਾ ਇਹਦੇ ਵਿੱਚ, ਮੇਨ ਦਿੱਕਤ ਇਸ ਗੱਲ ਦੀ ਹੈ ਕਿਉਂਕਿ ਜਿਵੇਂ ਰਾਤ ਨੂੰ ਜਿਹੜੀਆਂ ਟ੍ਰੇਨਾਂ ਆਉਂਦੀਆਂ, ਅਰਲੀ ਮਾਰਨਿੰਗ ਪੰਜਾਬ ਮੇਲ ਆਉਂਦੀ ਹੈ, ਜਿਵੇਂ ਉਹਦੇ 'ਚ ਕੀ ਹੈ ਗੱਲ ਵੀ ਪੰਜਾਬ ਮੇਲ ਦੇ ਅ, ਕੋਚ ਬਹੁਤ ਜ਼ਿਆਦਾ ਹੁੰਦੇ ਆ, ਤਾਂ ਜਿਹੜੇ ਏਸੀ ਕੋਚ ਹੈ ਜਾਂ ਜਿਹੜੇ ਬਠਿੰਡਾ ਗੋਨਿਆਣਾ ਬਠਿੰਡਾ ਦੇ ਰੈਕ ਆਉਂਦੇ ਹੈਗੇ, ਉਹ ਅ, ਟਰੈਕ ਦੇ ਵਿਚਕਾਰ ਆ ਜਾਂਦੇ ਹੈਗੇ ਆ। ਤੇ ਸਵੇਰੇ ਸਵਾ ਤਿੰਨ, ਸਾਢੇ ਤਿੰਨ ਟ੍ਰੇਨ ਆਉਂਦੀ, ਉਸ ਵੇਲੇ ਹਨੇਰਾ ਹੁੰਦਾ ਬਹੁਤ ਜ਼ਿਆਦਾ, ਚਾਹੇ ਉਹ ਪਲੇਟਫਾਰਮ ਕ੍ਰੋਸ ਕਰਦੇ ਹੋਏ ਤੇ ਪਲੇ- ਪਲੇਟਫਾਰਮ ਐਂਟਰੀ ਵੇਲੇ, ਦੋਨੇ ਪਾਸੇ ਬਹੁਤ ਜ਼ਿਆਦਾ ਹਨੇਰਾ ਵੀ ਹੈ। ਨੀਵਾਂ ਹੋਣ ਕਰਕੇ ਬਜ਼ੁਰਗ ਜਦੋਂ ਵੀ ਕੋਈ ਹੈਗਾ, ਉਹਨਾਂ ਵਾਸਤੇ ਬੜਾ ਵੱਡਾ ਟਾਸਕ ਹੋ ਜਾਂਦਾ ਹੈਗਾ ਇਸ ਗੱਲ ਦਾ, ਉਹਨਾਂ ਨੂੰ ਉਤਾਰਨਾ ਜਾਂ ਚੜ੍ਹਾਉਣਾ। ਰਾਤ ਨੂੰ ਜਿਵੇਂ ਪੰਜਾਬ ਮੇਲ ਹੀ ਆਉਂਦੀ ਹੈ, ਰਾਤ ਨੂੰ ਗਿਆਰਾਂ ਵਜੇ ਆਉਂਦੀ ਹੈਗੀ ਹੈ, ਉਹ ਦੋਨੇ ਵਾਸਤੇ ਬਹੁਤ ਪ੍ਰੋਬਲਮ ਵਾਲਾ ਕੰਮ ਹੈ। ਤੇ ਇਸ ਕਰਕੇ ਮੈਂ ਮਲੂਕਾ ਜੀ ਨੂੰ ਬੇਨਤੀ ਕਰਦਾ, ਇਹਨਾਂ ਦੇ ਥਰੂ ਮੈਂ ਰਵਨੀਤ ਬਿੱਟੂ ਜੀ ਨੂੰ ਵੀ ਬੇਨਤੀ ਕਰਦਾ ਵੀ ਸਾਡੀ ਇਹ ਬਹੁਤ ਵੱਡੀ ਪ੍ਰੋਬਲਮ ਹੈ, ਇਹਨੂੰ ਪਲੀਜ਼ ਇਹਦੇ 'ਤੇ ਧਿਆਨ ਰੱਖ ਕੇ ਤੇ ਇਹਨੂੰ ਸੋਲਵ ਕੀਤਾ ਜਾਵੇ। ਅਸੀਂ ਸਾਰੀਆਂ ਸੰਸਥਾਵਾਂ ਵੱਲੋਂ ਇਹਨਾਂ ਨੂੰ ਲਿਖ ਕੇ ਵੀ ਦੇਵਾਂਗੇ ਮਲੂਕਾ ਜੀ ਨੂੰ, ਤੇ ਬਿੱਟੂ ਜੀ ਦੇ ਧਿਆਨ ਦੇ ਵਿੱਚ ਇਹ ਗੱਲ ਜ਼ਰੂਰ ਲਿਆ ਕੇ ਇਹਨੂੰ ਅੱਗੇ ਅੱਗੇ ਟ੍ਰੇਨਾਂ ਵਾਲੀਆਂ ਕਾਫੀ ਪ੍ਰੋਬਲਮ ਆਪਣੀਆਂ ਸੋਲਵ ਹੋਈਆਂ ਵੀ ਹੈ, ਤੇ ਬਿੰਟਾ ਜੀ ਦੇ ਥਰੂ ਵੀ ਤੇ ਅੱਗੇ ਗੱਲ ਕੀਤੀਆਂ ਹੈਗੀਆਂ, ਤੇ ਅੱਗੇ ਆਪਾਂ ਇਹਨੂੰ ਸੋਲਵ ਜ਼ਰੂਰ ਕਰਾਂਗੇ ਜੀ। Thank you ਜੀ।
ਮਲੂਕਾ ਸਾਹਿਬ, ਇੱਕ ਨਾ ਗੋਨਿਆਣਾ ਮੰਡੀ ਦਾ ਜਿਹੜਾ ਸਟੇਸ਼ਨ ਹੈ, ਬਹੁਤ ਨੀਵਾਂ ਵੀ ਹੈ ਤੇ ਛੋਟਾ ਵੀ ਹੈ। ਹੁਣ ਤੁਹਾਡੀ ਸਰਕਾਰ ਵੀ ਹੈ, ਬੀਜੇਪੀ ਦੀ ਹੈ, ਤੇ ਕਿਉਂ ਨਾ ਇਹਨੂੰ ਇੱਕ ਵੱਡਾ ਕੀਤਾ ਜਾਵੇ?
ਬਠਿੰਡੇ ਜ਼ਿਲ੍ਹੇ ਦੇ ਵਿੱਚ ਕਾਫੀ ਜਿਹੜੀਆਂ ਸਮੱਸਿਆਵਾਂ ਸੀ, ਪਹਿਲਾਂ ਵੀ ਸਾਡੇ ਧਿਆਨ ਦੇ ਵਿੱਚ ਲਿਆਂਦੀਆਂ ਗਈਆਂ। ਉਹਦੇ ਸੰਬੰਧ ਵਿੱਚ ਅਸੀਂ ਮਾਨਯੋਗ ਰੇਲਵੇ ਮਿਨਿਸਟਰ ਰਵਨੀਤ ਬਿੱਟੂ ਜੀ ਨੂੰ ਮਿਲ ਕੇ ਵੀ ਆਏ ਸੀ, ਤੇ ਜਿਹੜੀ ਅੱਜ ਤੁਸੀਂ ਗੋਨਿਆਣਾ ਵਿਖੇ ਆਪਣੇ ਪਲੇਟਫਾਰਮ ਦੀ ਜਿਹੜੀ ਸਮੱਸਿਆ ਉਹ ਵੀ ਧਿਆਨ ਦੇ ਵਿੱਚ ਲਿਆਂਦੀ ਹੈ ਕਿ ਛੋਟਾ ਹੈ ਔਰ ਨੀਵਾਂ ਹੈ। ਸੋ ਮੈਂ ਇਹ ਅਪੀਲ ਕਰਦਾ ਕਿ ਤੁਸੀਂ ਇੱਕ ਸਾਂਝੇ ਤੌਰ ਦੇ ਵਿੱਚ ਸਾਰੇ ਅ, ਸ਼ਹਿਰ ਨਿਵਾਸੀਆਂ ਵੱਲੋਂ, ਅ, ਜ਼ਿੰਮੇਵਾਰ ਜੋ ਆਪਣੇ ਸੱਜਣ ਉਹਨਾਂ ਵੱਲੋਂ ਜਾਂ ਸੰਸਥਾਵਾਂ ਵੱਲੋਂ ਅ, ਜ਼ਰੂਰ ਇੱਕ ਲਿਖ ਕੇ ਦਿਓ ਅ, ਮਾਨਯੋਗ ਰੇਲਵੇ ਮਿਨਿਸਟਰ ਜੀ ਨੂੰ ਔਰ ਮਾਨਯੋਗ ਜਿਹੜੇ ਆਪਣੇ ਸਟੇਟ ਮਿਨਿਸਟਰ ਨੇ ਰਵਨੀਤ ਬਿੱਟੂ ਜੀ ਨੂੰ, ਅ, ਤਾਂ ਕਿ ਅਸੀਂ ਉਹਨਾਂ ਕੋਲੇ ਉਹ ਚੀਜ਼ ਅ, ਪੁੱਜਦੀ ਕਰ ਸਕੀਏ, ਉਹਨਾਂ ਨਾਲ ਇਹ ਚੀਜ਼ ਡਿਸਕਸ ਕਰ ਸਕੀਏ ਕਿ ਜਿਹੜੀ ਇਹ ਜ਼ਰੂਰ ਜ਼ਰੂਰੀ ਸਮੱਸਿਆ ਹੈ, ਇਹਦਾ ਹੱਲ ਕੀਤਾ ਜਾਵੇ, ਤੇ ਉਹ ਆਪਾਂ ਪਹਿਲ ਦੇ ਆਧਾਰ ਤੇ ਜ਼ਰੂਰ ਕਰਾ ਕੇ ਦੇਵਾਂਗੇ। ਸੋ ਮੇਰੇ ਕੋਲ ਜਲਦੀ ਜਿਹੜੀ ਤੁਸੀਂ ਉਹ ਚੀਜ਼ ਲਿਖਤੀ ਤੌਰ ਤੇ ਮ, ਪਹੁੰਚ ਦੀ ਕਰ ਦਿੱਤੀ ਜਾਵੇ ਤਾਂ ਕਿ ਉਹਦੇ ਤੇ ਆਪਾਂ ਅਗਲੀ ਕਾਰਵਾਈ ਜਿਹੜੀ ਜਲਦੀ ਤੋਂ ਜਲਦੀ ਕਰ ਸਕੀਏ ਤੇ ਤੁਹਾਡੀ ਇਹ ਮੁਸ਼ਕਲ ਦਾ ਹੱਲ ਕਰ ਸਕੀਏ। Thank you ਜੀ।